ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਇੱਕ ਤੇ ਸਾਦਾ ਜਿਹੜਾ ਖਾਣਾ ਹੈ, ਸਾਦਗੀ 'ਚ ਰਹਿਣਾ, ਸਾਦਾ ਕੱਪੜਾ ਪਾਉਣਾ, ਸਾਦਾ ਭੋਜਨ ਛਕਣਾ ਤੇ ਪਰਮਾਤਮਾ ਦਾ ਨਾਮ ਜਪਣਾ। ਬਹੁਤੇ ਰਸਾਂ ਕਸਾਂ ਦੇ ਕਾਰਨ ਹੀ ਲੋਕ ਅੱਜ ਰੋਗੀ ਹਨ। ਸੋ ਇੱਕ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਜੋ ਪਰਮਾਤਮਾ ਨੇ ਦਿੱਤਾ ਤੁਹਾਨੂੰ, ਉਹਦਾ ਧੰਨਵਾਦ ਕਰੋ, ਸ਼ੁਕਰਾਨਾ ਕਰੋ। ਔਰ ਸਤਿਗੁਰੂ ਕਿਰਪਾ ਕਰਦੇ ਨੇ, ਬਾਬਾ ਫਰੀਦ ਜੀ ਵੀ ਕਿਰਪਾ ਕਰਦੇ ਨੇ, ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਜੀ ਨੂੰ ਤਰਸਾਓ ਨਾ, ਜੀ ਨੂੰ ਪਰਮਾਤਮਾ ਦੇ ਨਾਮ ਚ ਲਾਓ। ਜੋ ਜਿੰਨੇ ਕੁ ਆਪਾਂ ਯੋਗ ਸੀ, ਉਹ ਪਰਮਾਤਮਾ ਨੇ ਆਪਾਂ ਨੂੰ ਦਿੱਤਾ ਹੈ। ਸਾਹਿਬ ਕਿਰਪਾ ਕਰਦੇ ਹਨ, ਇੱਕ ਤਿਲ ਨਾ ਭੰਨੇ ਘਾਲੇ, ਜਿਹੜੀ ਤੁਸੀਂ ਘਾਲਣਾ ਘਾਲੀ ਹੈ, ਜਿਹੜੀ ਤੁਸੀਂ ਸੇਵਾ ਕਮਾਈ ਕੀਤੀ ਹੈ, ਉਹ ਇੱਕ ਤਿਲ ਮਾਤਰ ਵੀ ਤੁਹਾਡੀ ਰੱਖਦਾ ਨਹੀਂ। ਸੋ ਇਸ ਕਰਕੇ ਵੱਧ ਤੋਂ ਵੱਧ ਸੇਵਾ ਸਿਮਰਨ ਜੁੜੋ, ਉਹ ਤੁਹਾਨੂੰ ਹੋਰ ਵੀ ਦੇਵੇਗਾ ਤੇ ਸੰਤੋਖੀ ਹੋਵੋ।